ਮੌਸਮ ਦੀ ਅਪਡੇਟ ਜਾਣਦੇ ਕਿਤੇ ਜੇਬ ਨਾ ਕਰਵਾ ਲੈਣਾ ਖਾਲੀ। ਤੁਹਾਨੂੰ ਇੱਕ ਗਲਤੀ ਲਗਾ ਸਕਦੀ ਹੈ ਲੱਖਾਂ ਦਾ ਚੂਨਾ। ਮੌਸਮ ਐਪ ਡਾਊਨਲੋਡ ਕਰਦੇ ਸਮੇਂ ਰੱਖਣਾ ਇਹ ਗੱਲਾਂ ਦਾ ਧਿਆਨ। ਭਾਰਤ ਦੇ ਜ਼ਿਆਦਾਤਰ ਸਥਾਨਾਂ ਤੇ ਇਸ ਸਮੇਂ ਬਹੁਤ ਠੰਡ ਪੈ ਰਹੀ ਹੈ। ਪਹਾੜੀ ਇਲਾਕਿਆਂ 'ਚ ਬਰਫ਼ਬਾਰੀ ਵੀ ਸ਼ੁਰੂ ਹੋ ਗਈ ਹੈ। ਠੰਡ ਦੇ ਨਾਲ-ਨਾਲ ਦਿੱਲੀ ਐਨਸੀਆਰ ਵਿੱਚ ਸੰਘਣੀ ਧੁੰਦ ਦੀ ਚਾਦਰ ਛਾਈ ਹੋਈ ਹੈ। ਇਸ ਤੋਂ ਇਲਾਵਾ ਹਵਾ ਦੀ ਗੁਣਵੱਤਾ ਵੀ ਖਰਾਬ ਹੋ ਰਹੀ ਹੈ। ਕਈ ਹੋਰ ਰਾਜਾਂ ਵਿੱਚ ਵੀ ਇਹੋ ਸਥਿਤੀ ਹੈ। ਅਜਿਹੇ 'ਚ ਕਈ ਲੋਕ ਫੋਨ ਰਾਹੀਂ ਮੌਸਮ ਦੀ ਅਪਡੇਟ ਲੈਂਦੇ ਰਹਿੰਦੇ ਨੇ ਤੇ ਹੈਕਰ ਇੱਥੋਂ ਹੋਈ ਗਲਤੀ ਦਾ ਫਾਇਦਾ ਉਠਾਉਣਾ ਚਾਹੁੰਦੇ ਨੇ, ਕਿਉਂਕਿ ਐਂਡਰਾਇਡ ਅਤੇ ਇੰਟਰਫੇਸ ਵਿੱਚ ਵੈਸੇ ਤਾਂ ਮੌਸਮ ਦੀ ਜਾਣਕਾਰੀ ਦਿੱਤੀ ਜਾਂਦੀ ਹੈ, ਪਰ ਬਹੁਤ ਸਾਰੇ ਲੋਕ ਵੱਖ-ਵੱਖ ਐਪਸ ਵੀ ਡਾਊਨਲੋਡ ਕਰਦੇ ਨੇ। ਇਹ ਐਪਸ ਕਈ ਵਾਰ ਲੋਕਾਂ ਨੂੰ ਭਾਰੀ ਪੈ ਜਾਂਦੇ ਨੇ। ਆਓ ਜਾਣਦੇ ਹਾਂ ਕਿਵੇਂ। ਦਰਅਸਲ ਗੂਗਲ ਪਲੇ ਸਟੋਰ ਤੇ ਹਰ ਰੋਜ਼ ਕਈ ਅਜਿਹੀਆਂ ਐਪਸ ਦਿਖਾਈ ਦਿੰਦੀਆਂ ਹਨ ਜੋ ਟਰੋਜਨ ਜਾਂ ਮਾਲਵੇਅਰ ਨਾਲ ਲੈਸ ਹੁੰਦੀਆਂ ਨੇ। ਰਿਪੋਰਟ ਕੀਤੇ ਜਾਣ ਤੇ ਗੂਗਲ ਉਹਨਾਂ ਨੂੰ ਡਿਲੀਟ ਵੀ ਕਰ ਦਿੰਦਾ ਹੈ। ਹੁਣ ਇੱਕ ਰਿਪੋਰਟ ਵਿੱਚ ਖੁਲਾਸਾ ਹੋਇਆ ਹੈ ਕਿ ਕੁਝ ਮੌਸਮ ਐਪਸ ਹਨ ਜੋ ਟਰੋਜਨ ਜਾਂ ਮਾਲਵੇਅਰ ਨਾਲ ਲੋਡ ਹੁੰਦੇ ਨੇ। ਅਜਿਹੇ 'ਚ ਇਹਨਾਂ ਤੋਂ ਬਚਣਾ ਚਾਹੀਦਾ ਹੈ। ਅਜਿਹੇ ਐਪਸ ਤੁਹਾਡਾ ਨਿੱਜੀ ਡਾਟਾ ਚੋਰੀ ਕਰਦੇ ਨੇ। ਇਹਨਾਂ ਵਿੱਚ ਤੁਹਾਡਾ ਵਿੱਤੀ ਡੇਟਾ ਵੀ ਸ਼ਾਮਿਲ ਹੋ ਸਕਦਾ ਹੈ, ਜਿਸ ਕਾਰਨ ਤੁਹਾਡਾ ਖਾਤਾ ਖਾਲੀ ਹੋ ਸਕਦਾ ਹੈ। ਨਾਲ ਹੀ ਇੰਸਟਾਲੇਸ਼ਨ ਤੋਂ ਬਾਅਦ ਇਹ ਮੌਸਮ ਐਪਸ ਉਪਭੋਗਤਾਵਾਂ ਤੋਂ ਕਈ ਤਰ੍ਹਾਂ ਦੀਆਂ ਇਜਾਜ਼ਤਾਂ ਦੀ ਮੰਗ ਕਰਦੇ ਨੇ। ਅਕਸਰ ਯੂਜ਼ਰਸ ਐਪਸ ਨੂੰ ਇਹ ਪਰਮਿਸ਼ਨ ਦੇ ਵੀ ਦਿੰਦੇ ਨੇ। ਇਸ ਤੋਂ ਬਾਅਦ ਯੂਜ਼ਰਸ ਨੂੰ ਮੌਸਮ ਦੀ ਜਾਣਕਾਰੀ ਦੇਣ ਦੇ ਨਾਲ ਹੀ ਐਪਸ ਫੋਨ ਦੀਆਂ ਸਾਰੀ ਗਤੀਵਿਧੀਆਂ ਨੂੰ ਟਰੈਕ ਕਰਨਾ ਵੀ ਸ਼ੁਰੂ ਕਰ ਦਿੰਦੇ ਨੇ। ਫਿਰ ਅਜਿਹਾ ਹੀ ਡਾਟਾ ਵੀ ਡਿਵਾਈਸ ਤੋਂ ਕੱਢਿਆ ਜਾਂਦਾ ਹੈ, ਜਿਸ ਦੀ ਮੌਸਮ ਦੀ ਜਾਣਕਾਰੀ ਦੇਣ ਦੀ ਲੋੜ ਨਹੀਂ ਹੁੰਦੀ। ਅਜਿਹੇ ਐਪਸ ਯੂਜ਼ਰਸ ਦੇ ਫੋਨ ਤੋਂ ਕਾਫੀ ਜਾਣਕਾਰੀ ਜਿਵੇਂ ਕਿ ਕੰਟੈਕਟ ਨੰਬਰ, ਫੋਟੋ, ਲੋਕੇਸ਼ਨ ਅਤੇ ਸਰਚ ਹਿਸਟਰੀ ਕਲੈਕਟ ਕਰਦੇ ਨੇ ਤੇ ਬਾਹਰ ਕੰਪਨੀਆਂ ਨੂੰ ਵੇਚ ਦਿੰਦੇ ਨੇ। ਨਿਊਯਾਰਕ ਟਾਈਮਜ਼ ਮੁਤਾਬਕ ਸਾਲ ਦੋ ਹਜ਼ਾਰ ਸਤਾਰਾਂ, ਦੋ ਹਜ਼ਾਰ ਅਠਾਰਾਂ ਅਤੇ ਦੋ ਹਜ਼ਾਰ ਉੱਨੀ 'ਚ ਕਈ ਅਜਿਹੇ ਮੌਸਮ ਐਪਸ ਦੇ ਨਾਂ ਸਾਹਮਣੇ ਆਏ ਨੇ, ਜਿਸ ਕਾਰਨ ਲੱਖਾਂ ਯੂਜ਼ਰਸ ਦਾ ਡਾਟਾ ਲੀਕ ਹੋ ਗਿਆ। ਕੋਈ ਵੀ ਐਪ ਡਾਊਨਲੋਡ ਕਰਨ ਤੋਂ ਪਹਿਲਾਂ ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖੋ। ਪਲੇ ਸਟੋਰ ਤੋਂ ਸਿਰਫ ਮੌਸਮ ਐਪਸ ਹੀ ਨਹੀਂ ਬਲਕਿ ਕਿਸੇ ਵੀ ਹੋਰ ਐਪ ਨੂੰ ਡਾਊਨਲੋਡ ਕਰਨ ਤੋਂ ਪਹਿਲਾਂ ਕੁਝ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਜਿਵੇਂ ਕਿ ਐਪ ਦਾ ਰਿਵਿਊ ਕਿਵੇਂ ਦਾ ਹੈ, ਇਸ ਨੂੰ ਕਿੰਨੇ ਲੋਕਾਂ ਨੇ ਇੰਸਟਾਲ ਕੀਤਾ ਹੈ, ਐਪ ਦਾ ਡਿਵੈਲਪਰ ਕੌਣ ਹੈ, ਕਿਤੇ ਐਪ ਡਿਸਕ੍ਰਿਪਸ਼ਨ ਵਿੱਚ ਕੋਈ ਰੈੱਡ ਫਲੈਗ ਤਾਂ ਨਹੀਂ ਅਤੇ ਐਪ ਡਿਵੈਲਪਰ ਦੀ ਈਮੇਲ ਨੂੰ ਵੀ ਕ੍ਰਾਸ ਚੈੱਕ ਕਰਨਾ ਚਾਹੀਦਾ ਹੈ। ਇਹਨਾਂ ਸਾਰੀਆਂ ਗੱਲਾਂ ਨੂੰ ਜਾਣਨਾ ਇਸ ਲਈ ਜ਼ਰੂਰੀ ਹੈ ਤਾਂ ਜੋ ਤੁਸੀਂ ਸਮਝ ਸਕੋ ਕਿ ਤੁਸੀਂ ਗਲਤ ਐਪ ਨੂੰ ਡਾਊਨਲੋਡ ਨਹੀਂ ਕਰ ਰਹੇ। Bureau report, daily post Punjabi. ਮੌਸਮ ਦੀ ਅਪਡੇਟ ਜਾਣਦੇ ਕਿਤੇ ਜੇਬ ਨਾ ਕਰਵਾ ਲੈਣਾ ਖਾਲੀ। ਤੁਹਾਨੂੰ ਇੱਕ ਗਲਤੀ ਲਗਾ ਸਕਦੀ ਹੈ ਲੱਖਾਂ ਦਾ ਚੂਨਾ। ਮੌਸਮ ਐਪ ਡਾਊਨਲੋਡ ਕਰਦੇ ਸਮੇਂ ਰੱਖਣਾ ਇਹ ਗੱਲਾਂ ਦਾ ਧਿਆਨ।
ਭਾਰਤ ਦੇ ਜ਼ਿਆਦਾਤਰ ਸਥਾਨਾਂ ਤੇ ਇਸ ਸਮੇਂ ਬਹੁਤ ਠੰਡ ਪੈ ਰਹੀ ਹੈ। ਪਹਾੜੀ ਇਲਾਕਿਆਂ 'ਚ ਬਰਫ਼ਬਾਰੀ ਵੀ ਸ਼ੁਰੂ ਹੋ ਗਈ ਹੈ। ਠੰਡ ਦੇ ਨਾਲ-ਨਾਲ ਦਿੱਲੀ ਐਨਸੀਆਰ ਵਿੱਚ ਸੰਘਣੀ ਧੁੰਦ ਦੀ ਚਾਦਰ ਛਾਈ ਹੋਈ ਹੈ। ਇਸ ਤੋਂ ਇਲਾਵਾ ਹਵਾ ਦੀ ਗੁਣਵੱਤਾ ਵੀ ਖਰਾਬ ਹੋ ਰਹੀ ਹੈ। ਕਈ ਹੋਰ ਰਾਜਾਂ ਵਿੱਚ ਵੀ ਇਹੋ ਸਥਿਤੀ ਹੈ। ਅਜਿਹੇ 'ਚ ਕਈ ਲੋਕ ਫੋਨ ਰਾਹੀਂ ਮੌਸਮ ਦੀ ਅਪਡੇਟ ਲੈਂਦੇ ਰਹਿੰਦੇ ਨੇ ਤੇ ਹੈਕਰ ਇੱਥੋਂ ਹੋਈ ਗਲਤੀ ਦਾ ਫਾਇਦਾ ਉਠਾਉਣਾ ਚਾਹੁੰਦੇ ਨੇ, ਕਿਉਂਕਿ ਐਂਡਰਾਇਡ ਅਤੇ ਇੰਟਰਫੇਸ ਵਿੱਚ ਵੈਸੇ ਤਾਂ ਮੌਸਮ ਦੀ ਜਾਣਕਾਰੀ ਦਿੱਤੀ ਜਾਂਦੀ ਹੈ, ਪਰ ਬਹੁਤ ਸਾਰੇ ਲੋਕ ਵੱਖ-ਵੱਖ ਐਪਸ ਵੀ ਡਾਊਨਲੋਡ ਕਰਦੇ ਨੇ। ਇਹ ਐਪਸ ਕਈ ਵਾਰ ਲੋਕਾਂ ਨੂੰ ਭਾਰੀ ਪੈ ਜਾਂਦੇ ਨੇ। ਆਓ ਜਾਣਦੇ ਹਾਂ ਕਿਵੇਂ। ਦਰਅਸਲ ਗੂਗਲ ਪਲੇ ਸਟੋਰ ਤੇ ਹਰ ਰੋਜ਼ ਕਈ ਅਜਿਹੀਆਂ ਐਪਸ ਦਿਖਾਈ ਦਿੰਦੀਆਂ ਹਨ ਜੋ ਟਰੋਜਨ ਜਾਂ ਮਾਲਵੇਅਰ ਨਾਲ ਲੈਸ ਹੁੰਦੀਆਂ ਨੇ। ਰਿਪੋਰਟ ਕੀਤੇ ਜਾਣ ਤੇ ਗੂਗਲ ਉਹਨਾਂ ਨੂੰ ਡਿਲੀਟ ਵੀ ਕਰ ਦਿੰਦਾ ਹੈ। ਹੁਣ ਇੱਕ ਰਿਪੋਰਟ ਵਿੱਚ ਖੁਲਾਸਾ ਹੋਇਆ ਹੈ ਕਿ ਕੁਝ ਮੌਸਮ ਐਪਸ ਹਨ ਜੋ ਟਰੋਜਨ ਜਾਂ ਮਾਲਵੇਅਰ ਨਾਲ ਲੋਡ ਹੁੰਦੇ ਨੇ। ਅਜਿਹੇ 'ਚ ਇਹਨਾਂ ਤੋਂ ਬਚਣਾ ਚਾਹੀਦਾ ਹੈ। ਅਜਿਹੇ ਐਪਸ ਤੁਹਾਡਾ ਨਿੱਜੀ ਡਾਟਾ ਚੋਰੀ ਕਰਦੇ ਨੇ। ਇਹਨਾਂ ਵਿੱਚ ਤੁਹਾਡਾ ਵਿੱਤੀ ਡੇਟਾ ਵੀ ਸ਼ਾਮਿਲ ਹੋ ਸਕਦਾ ਹੈ, ਜਿਸ ਕਾਰਨ ਤੁਹਾਡਾ ਖਾਤਾ ਖਾਲੀ ਹੋ ਸਕਦਾ ਹੈ। ਨਾਲ ਹੀ ਇੰਸਟਾਲੇਸ਼ਨ ਤੋਂ ਬਾਅਦ ਇਹ ਮੌਸਮ ਐਪਸ ਉਪਭੋਗਤਾਵਾਂ ਤੋਂ ਕਈ ਤਰ੍ਹਾਂ ਦੀਆਂ ਇਜਾਜ਼ਤਾਂ ਦੀ ਮੰਗ ਕਰਦੇ ਨੇ। ਅਕਸਰ ਯੂਜ਼ਰਸ ਐਪਸ ਨੂੰ ਇਹ ਪਰਮਿਸ਼ਨ ਦੇ ਵੀ ਦਿੰਦੇ ਨੇ। ਇਸ ਤੋਂ ਬਾਅਦ ਯੂਜ਼ਰਸ ਨੂੰ ਮੌਸਮ ਦੀ ਜਾਣਕਾਰੀ ਦੇਣ ਦੇ ਨਾਲ ਹੀ ਐਪਸ ਫੋਨ ਦੀਆਂ ਸਾਰੀ ਗਤੀਵਿਧੀਆਂ ਨੂੰ ਟਰੈਕ ਕਰਨਾ ਵੀ ਸ਼ੁਰੂ ਕਰ ਦਿੰਦੇ ਨੇ। ਫਿਰ ਅਜਿਹਾ ਹੀ ਡਾਟਾ ਵੀ ਡਿਵਾਈਸ ਤੋਂ ਕੱਢਿਆ ਜਾਂਦਾ ਹੈ, ਜਿਸ ਦੀ ਮੌਸਮ ਦੀ ਜਾਣਕਾਰੀ ਦੇਣ ਦੀ ਲੋੜ ਨਹੀਂ ਹੁੰਦੀ। ਅਜਿਹੇ ਐਪਸ ਯੂਜ਼ਰਸ ਦੇ ਫੋਨ ਤੋਂ ਕਾਫੀ ਜਾਣਕਾਰੀ ਜਿਵੇਂ ਕਿ ਕੰਟੈਕਟ ਨੰਬਰ, ਫੋਟੋ, ਲੋਕੇਸ਼ਨ ਅਤੇ ਸਰਚ ਹਿਸਟਰੀ ਕਲੈਕਟ ਕਰਦੇ ਨੇ ਤੇ ਬਾਹਰ ਕੰਪਨੀਆਂ ਨੂੰ ਵੇਚ ਦਿੰਦੇ ਨੇ। ਨਿਊਯਾਰਕ ਟਾਈਮਜ਼ ਮੁਤਾਬਕ ਸਾਲ ਦੋ ਹਜ਼ਾਰ ਸਤਾਰਾਂ, ਦੋ ਹਜ਼ਾਰ ਅਠਾਰਾਂ ਤੇ ਦੋ ਹਜ਼ਾਰ ਉੱਨੀ 'ਚ ਕਈ ਅਜਿਹੇ ਮੌਸਮ ਐਪਸ ਦੇ ਨਾਂ ਸਾਹਮਣੇ ਆਏ ਨੇ, ਜਿਸ ਕਾਰਨ ਲੱਖਾਂ ਯੂਜ਼ਰਸ ਦਾ ਡਾਟਾ ਲੀਕ ਹੋ ਗਿਆ। ਕੋਈ ਵੀ ਐਪ ਡਾਊਨਲੋਡ ਕਰਨ ਤੋਂ ਪਹਿਲਾਂ ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖੋ। ਪਲੇ ਸਟੋਰ ਤੋਂ ਸਿਰਫ ਮੌਸਮ ਐਪਸ ਹੀ ਨਹੀਂ, ਬਲਕਿ ਕਿਸੇ ਵੀ ਹੋਰ ਐਪ ਨੂੰ ਡਾਊਨਲੋਡ ਕਰਨ ਤੋਂ ਪਹਿਲਾਂ ਕੁਝ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਜਿਵੇਂ ਕਿ ਐਪ ਦਾ ਰਿਵਿਊ ਕਿਵੇਂ ਦਾ ਹੈ, ਇਸ ਨੂੰ ਕਿੰਨੇ ਲੋਕਾਂ ਨੇ ਇੰਸਟਾਲ ਕੀਤਾ ਹੈ, ਐਪ ਦਾ ਡਿਵੈਲਪਰ ਕੌਣ ਹੈ, ਕਿਤੇ ਐਪ ਡਿਸਕ੍ਰਿਪਸ਼ਨ ਵਿੱਚ ਕੋਈ ਰੈੱਡ ਫਲੈਗ ਤਾਂ ਨਹੀਂ ਅਤੇ ਐਪ ਡਿਵੈਲਪਰ ਦੀ ਈਮੇਲ ਨੂੰ ਵੀ ਕ੍ਰਾਸ ਚੈੱਕ ਕਰਨਾ ਚਾਹੀਦਾ ਹੈ। ਇਹਨਾਂ ਸਾਰੀਆਂ ਗੱਲਾਂ ਨੂੰ ਜਾਣਨਾ ਇਸ ਲਈ ਜ਼ਰੂਰੀ ਹੈ ਤਾਂ ਜੋ ਤੁਸੀਂ ਸਮਝ ਸਕੋ ਕਿ ਤੁਸੀਂ ਗਲਤ ਐਪ ਨੂੰ ਡਾਊਨਲੋਡ ਨਹੀਂ ਕਰ ਰਹੇ। Bureau report, daily post Punjabi.